ਵੀ ਲੰਗਰ ਦਾ ਮਕਸਦ ਕੀ ਹੈ?
ਮੈਂ ਇਹੀ ਕਹਾਂਗਾ, ਜਿਹੜਾ ਸਾਡਾ ਲੰਗਰ ਹੈ ਇਹ ਸਾਡੇ ਨਾਲ ਜੁੜਿਆ ਹੋਇਆ ਹੈ ਧੁਰ ਰੂਹ ਤੱਕ।
ਹਾਂਜੀ, ਜਿਹੜੇ ਪੈਸੇ ਆਪਾਂ ਉਸ ਲੰਗਰ ਤੇ ਲਾਉਣੇ ਆ, ਕੀ ਆਪਾਂ ਪੜ੍ਹਾਈ ਤੇ, ਕੀ ਆਪਾਂ ਦਵਾਈਆਂ ਤੇ ਉਹ ਕਰ ਸਕਦੇ ਆ ਸਾਡੇ ਸਿੱਖ ਧਰਮ ਦੇ ਵਿੱਚ?
ਭੁੱਖੇ ਨੂੰ ਭੋਜਨ, ਨੰਗੇ ਨੂੰ ਕੱਪੜਾ ਤੇ ਲੋੜਵੰਦ ਦੀ ਸਹਾਇਤਾ।
ਠੀਕ ਹੈ, ਠੀਕ,
ਸਾਡਾ ਸਿਧਾਂਤ ਇਕੱਲਾ ਲੰਗਰ ਨਹੀਂ ਹੈਗਾ, ਠੀਕ ਆ।
ਹੂੰ,
ਲੰਗਰ ਤੋਂ ਅਸੀਂ ਮੁਨਕਰ ਨਹੀਂ ਗੇ ਤੇ ਨਾ ਹੀ ਜਿਹੜਾ ਲੰਗਰ ਆ ਸਾਡੀ ਰੂਹ ਤੋਂ ਵੱਖਰਾ ਹੋ ਸਕਦਾ।
ਬਿਲਕੁਲ,
ਤੇਗ ਬਹਾਦਰ ਸਾਹਿਬ ਜੀ ਸ਼ਹਾਦਤ ਦੇ ਸਮੇਂ ਜੋ ਉਹਨਾਂ ਨੇ ਕਿਹਾ ਸੀ ਵੀ ਸੀਸ ਦੀਆ ਪਰ ਸਿਰ ਨਾ ਦੀਆ। ਜੇ ਅਸੀਂ ਆਪਣੇ ਆਪ ਨੂੰ ਸੁਧਾਰਦੇ ਹਾਂ, ਸ਼ੁਰੂਆਤ ਇਹ ਹੈ ਵੀ ਆਪਣੇ ਆਪ ਨੂੰ ਸੁਧਾਰੋ। ਆਪਾਂ ਜਿਹੜੀ ਵਿਚਾਰ ਕਰ ਰਹੇ ਹਾਂ, ਆਪਾਂ ਰੂਹਾਨੀਅਤ ਦੀ ਨਹੀਂ ਕਰ ਰਹੇ, ਆਪਾਂ ਕਰ ਰਹੇ ਹਾਂ ਸਮਾਜਿਕ ਦੇ ਵਿੱਚ ਵੀ ਗੁਰਬਾਣੀ ਦੀ ਸਮਾਜ ਨੂੰ ਕੀ ਦੇਣਾ, ਆਪਾਂ ਉਹ ਕਰ ਰਹੇ ਹਾਂ।
ਹੂੰ, ਬਿਲਕੁਲ।
ਇਹ ਗੁਰਬਾਣੀ ਦੀ ਖੇਡ ਆ, ਰੂਹਾਨੀਅਤ ਦੀ ਖੇਡ ਆ। ਇਹ ਜਿੰਨਾ ਚਿਰ ਆਪਾਂ ਅਰਥਾਂ 'ਚ ਨਹੀਂ ਬਣਾਂਗੇ, ਆਪਾਂ ਨੂੰ ਸਮਝ ਨਹੀਂ ਲੱਗਣੀ।
ਹਾਂਜੀ ਦੋਸਤੋ, ਮੈਂ ਤੁਹਾਡਾ ਹੋਸਟ ਤੇ ਦੋਸਤ Suritam Rai, Punjabi link media group. ਅੱਜ ਮੇਰੇ ਨਾਲ ਮੇਰੇ ਗੈਸਟ ਹੈਗੇ ਨੇ ਹਰਜਿੰਦਰ ਸਿੰਘ ਜੀ, ਜਿਹੜੇ ਪਿੰਡ ਧੂਰਕੋਟ ਗੁਰੂ ਘਰ ਦੇ ਮੁੱਖ ਗ੍ਰੰਥੀ ਨੇ। ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਹਰਜਿੰਦਰ ਸਿੰਘ ਜੀ, ਤੁਹਾਡਾ ਸਵਾਗਤ ਹੈ Punjabi Link Media ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਰਜਿੰਦਰ ਸਿੰਘ ਜੀ, ਆਪਾਂ ਗੱਲ ਸ਼ੁਰੂ ਕਰਦੇ ਹਾਂ ਲੰਗਰ ਤੋਂ।
ਹਾਂਜੀ, ਠੀਕ ਹੈ।
ਵੈਸੇ ਤਾਂ ਜੇ ਆਪਾਂ ਦੇਖੀਏ ਬਹੁਤ ਵਿਸ਼ੇ ਆ ਜਿਨ੍ਹਾਂ ਤੇ ਆਪਾਂ ਗੱਲ ਕਰ ਸਕਦੇ ਹਾਂ, ਪਰ ਲੰਗਰ ਜਿਹੜਾ ਹੈ ਨਾ, ਉਹ ਮੇਰੇ ਹਿਸਾਬ ਨਾਲ ਇੱਕ ਬਹੁਤ ਮਹੱਤਵਪੂਰਨ ਵਿਸ਼ਾ ਹੈ।
ਹਾਂਜੀ ਜੀ।
ਜਿਹੜੀ ਸਾਡੇ ਜਿਹੜੇ ਭੈਣ ਭਰਾ ਹੈਗੇ ਆ ਜਾਂ ਸਾਡੇ ਬੱਚੇ ਆ, ਉਹਨਾਂ ਨੂੰ ਸਾਨੂੰ ਜਾਗਰੂਕ ਕਰਨਾ ਚਾਹੀਦਾ ਵੀ ਲੰਗਰ ਦਾ ਮਕਸਦ ਕੀ ਹੈ।
ਜੀ।
ਜਾਂ ਆਪਾਂ ਗੁਰੂ ਘਰ ਦੇ ਵਿੱਚ ਮੱਥਾ ਟੇਕਦੇ ਹਾਂ, ਪੈਸੇ ਟੇਕਦੇ ਹਾਂ, ਪੰਜ ਰੁਪਈਏ, ਦਸ ਰੁਪਈਏ, ਸੌ, ਜੋ ਵੀ ਜਿਹਦੀ ਜਿੰਨੀ ਸ਼ਰਧਾ ਹੁੰਦੀ ਆ ਉਹ ਟੇਕਦੇ ਆ, ਵੀ ਉਹ ਜਿਹੜੇ ਪੈਸੇ ਆ ਉਹ ਕਿੱਥੇ ਲੱਗਣੇ ਚਾਹੀਦੇ ਆ।
ਜੀ, ਜੀ,
ਆਪਾਂ ਦੋ ਵਿਸ਼ਿਆਂ ਤੇ ਗੱਲ ਕਰਾਂਗੇ।
ਠੀਕ ਹੈ
ਹੁਣ ਸ਼ੁਰੂ ਕਰਦੇ ਹਾਂ ਆਪਾਂ ਲੰਗਰ ਤੋਂ।
ਜੀ।
ਦੇਖੋ, ਲੰਗਰ ਇੱਕ ਬਹੁਤ ਵਧੀਆ ਸਿੱਖ ਧਰਮ ਦੇ ਵਿੱਚ ਪੁਰਾਣੇ ਟਾਈਮਾਂ ਤੋਂ ਚੱਲਿਆ ਆ ਰਿਹਾ।
ਜੀ।
ਜੇ ਆਪਾਂ ਗੱਲ ਕਰੀਏ, ਆਪਾਂ ਸਿੱਖ ਧਰਮ ਸ਼ੁਰੂ ਹੋਣ ਤੋਂ ਵੀ ਪਹਿਲਾਂ ਦਾ ਇਹ ਸਿੱਖ ਧਰਮ ਤਾਂ ਦਸਵੇਂ ਗੁਰੂ ਨੇ ਬਣਾਇਆ ਨਾ, ਗੁਰੂ ਗੋਬਿੰਦ ਸਿੰਘ ਨੇ।
ਜੀ ਜੀ, ਹਾਂ, ਖਾਲਸਾ ਪੰਥ ਉਹਨਾਂ ਨੇ ਸਾਜਿਆ।
ਉਹ ਉਦੋਂ ਪਹਿਲਾਂ ਜਿਹੜੇ ਗੁਰੂ ਸੀਗੇ ਉਸ ਟਾਈਮ ਤੇ ਤਾਂ ਉਹ ਸਿੱਖ ਨਹੀਂ ਸੀ, ਗੁਰੂ ਨਾਨਕ ਵੇਲੇ ਤੋਂ।
ਨਹੀਂ ਨਹੀਂ, ਸਿੱਖੀ ਗੁਰੂ ਨਾਨਕ ਸਾਹਿਬ ਤੋਂ ਸ਼ੁਰੂ ਹੋਈ ਹੈ, ਪਰ ਖਾਲਸਾ ਪੰਥ ਜਿਹੜਾ ਉਹ ਕਲਗੀਧਰ ਪਾਤਸ਼ਾਹ ਤੋਂ ਸ਼ੁਰੂ ਹੋਇਆ।
ਹਾਂ, ਠੀਕ ਹੈ, ਠੀਕ ਹੈ, ਚਲੋ ਗੁਰੂ ਗੁਰੂ ਨਾਨਕ ਦੇਵ ਜੀ ਤੋਂ ਆਪਣਾ ਲੰਗਰ ਸ਼ੁਰੂ ਹੋਇਆ।
ਜੀ। ਜੀ ਜੀ ਜੀ।
ਹੁਣ ਲੰਗਰ ਦਾ ਮਕਸਦ ਇਹ ਹੈ ਇਕੱਠੇ ਬਹਿ ਕੇ ਪ੍ਰਸ਼ਾਦਾ ਛਕੋ, ਲੋੜਵੰਦ ਆ ਜਿਹੜਾ ਉਹਨੂੰ ਆਪਾਂ ਲੰਗਰ ਛਕਾਓ, ਸਹਾਇਤਾ ਕਰੋ।
ਹਾਂਜੀ ਹਾਂਜੀ ਹਾਂਜੀ। ਜੀ। ਹਾਂਜੀ ਹਾਂਜੀ ਹਾਂਜੀ। ਬਿਲਕੁਲ ਜੀ।
ਹੁਣ ਕਿਤੇ ਜਾ ਕੇ ਕੋਈ ਹੁਣ ਹੜ੍ਹਾਂ ਦਾ ਲੈ ਲਓ ਆਪਣਾ, ਜਿਹੜੇ ਪਿੱਛੇ ਹੜ੍ਹ ਹੋ ਦਾ ਆਪਣੇ ਪੰਜਾਬ ਦੇ ਵਿੱਚ ਤਬਾਹੀ ਹੋਈ ਆ, ਉੱਥੇ ਬਿਲਕੁਲ ਸਾਨੂੰ ਜਾ ਕੇ ਇਕੱਠੇ ਹੋ ਕੇ ਜਿੰਨੀ ਅਸੀਂ ਵੱਧ ਤੋਂ ਵੱਧ ਸਹਾਇਤਾ ਕਰ ਸਕਦੇ ਹਾਂ ਉੱਥੇ ਅਸੀਂ ਲੰਗਰ ਲਾ ਸਕਦੇ ਹਾਂ।
ਹਾਂਜੀ। ਜੀ। ਜੀ।
ਪਰ ਕੀ ਸਾਨੂੰ ਜਿਹੜਾ ਲੰਗਰ ਆਪਾਂ ਸੜਕਾਂ 'ਤੇ ਲਾ ਲੈਂਦੇ ਹਾਂ, ਇੱਥੇ
ਜੀ।
ਕੋਈ ਜਲੇਬੀਆਂ ਦਾ ਲੰਗਰ ਲਾ ਲੈਂਦਾ, ਕੋਈ ਕਿਸੇ ਹੋਰ ਖਾਣ ਪੀਣ ਦੀਆਂ ਚੀਜ਼ਾਂ ਦਾ ਲੰਗਰ ਲਾ ਲਈਦਾ, ਕੀ ਸਾਨੂੰ ਉਸ ਪਾਸੇ ਤੋਂ ਥੋੜ੍ਹਾ ਜਿਹਾ ਹਟ ਕੇ ਹੋਰ ਪਾਸੇ ਜਿੱਥੇ ਆਪਾਂ ਸਹਾਇਤਾ ਕਰ ਸਕਦੇ ਹਾਂ, ਜਿਹੜੇ ਪੈਸੇ ਆਪਾਂ ਉਸ ਲੰਗਰ 'ਤੇ ਲਾਉਣੇ ਆ, ਕੀ ਆਪਾਂ ਪੜ੍ਹਾਈ 'ਤੇ, ਕੀ ਆਪਾਂ ਦਵਾਈਆਂ 'ਤੇ ਉਹ ਕਰ ਸਕਦੇ ਹਾਂ ਸਾਡੇ ਸਿੱਖ ਧਰਮ ਦੇ ਵਿੱਚ, ਕਿ ਕਿ ਉਹਦੇ 'ਚ ਕੋਈ ਮਨਾਹੀ ਹੈ?
ਜੀ। ਹਾਂਜੀ। ਨਹੀਂ ਜੀ, ਮਨਾਹੀ ਕੋਈ ਨਹੀਂ। ਸਾਡਾ ਜਿਹੜਾ ਕੰਸੈਪਟ ਹੈ ਉਹ ਹੈ ਹੀ ਇੱਥੋਂ ਜਿਹੜੇ ਆਰੰਭਤਾ ਹੁੰਦੀ ਗੁਰੂ ਨਾਨਕ ਸਾਹਿਬ ਤੋਂ, ਉਹ ਹੈਗਾ ਭੁੱਖੇ ਨੂੰ ਭੋਜਨ, ਨੰਗੇ ਨੂੰ ਕੱਪੜਾ ਅਤੇ ਲੋੜਵੰਦ ਦੀ ਸਹਾਇਤਾ, ਜਿਹਨੂੰ ਪਰਉਪਕਾਰ ਕਹਿੰਦੇ ਆਪਾਂ।
ਹਾਂਜੀ, ਠੀਕ ਹੈ, ਠੀਕ, ਜਿਹਨੂੰ ਲੋੜ ਹੈ।
ਹਾਂਜੀ, ਜੇ ਆਪਾਂ ਗੱਲ ਕਰੀਏ ਗੁਰੂ ਨਾਨਕ ਸਾਹਿਬ ਤੋਂ ਸਾਰੇ ਸਤਿਗੁਰਾਂ ਦਾ ਇਤਿਹਾਸ ਪੜ੍ਹ ਲਈਏ ਤਾਂ ਜਿਹੜੀ ਕਾਮਨ ਚੀਜ਼ ਸਾਹਮਣੇ ਆਉਂਦੀ ਹੈ ਉਹ ਪਰਉਪਕਾਰ ਹੈ।
ਹਾਂਜੀ, ਠੀਕ ਹੈ,
ਤਾਂ ਇਹਦੇ 'ਚ ਮੈਂ ਇਹੀ ਕਹਾਂਗਾ, ਜਿਹੜਾ ਸਾਡਾ ਲੰਗਰ ਹੈ ਇਹ ਸਾਡੇ ਨਾਲ ਜੁੜਿਆ ਹੋਇਆ ਹੈ ਧੁਰ ਰੂਹ ਤੱਕ, ਉਹ ਗੁਰੂ ਨਾਨਕ ਸਾਹਿਬ ਜੀ ਨੇ ਆਰੰਭਤਾ ਕੀਤੀ ਹੈ।
ਹਾਂਜੀ, ਬਿਲਕੁਲ, ਹੂੰ,
ਤਾਂ ਮੇਰੀ ਜਿਹੜਾ ਵਿਚਾਰ ਹੈ ਉਹ ਇਹ ਹੈ ਵੀ ਲੰਗਰ ਨੂੰ ਆਪਾਂ ਬੰਦ ਨਹੀਂ ਕਰ ਸਕਦੇ, ਕਿਉਂਕਿ ਇਹਦੇ ਨਾਲ ਭਾਵਨਾ ਸ਼ਰਧਾ ਵੀ ਜੁੜੀ ਹੋਈ ਹੈ।
ਠੀਕ ਹੈ, ਬਿਲਕੁਲ,
ਪਰ ਇਸ ਲੰਗਰ ਨੂੰ ਆਪਾਂ ਲੰਗਰ ਮਰਿਆਦਾ ਦੇ ਨਾਲ ਜੇ ਆਪਾਂ ਰੱਖਦੇ ਹਾਂ ਤਾਂ ਮੈਂ ਸਮਝਦਾ ਹਾਂ ਵੀ ਪੰਜਾਹ ਸੱਠ ਪਰਸੈਂਟ ਉੱਥੇ ਬੱਚਤ ਹੁੰਦੀ ਹੈ।
ਹੂੰ ਹੂੰ
ਅੱਜ ਅੱਜ ਦਾ ਜਿਹੜਾ ਲੰਗਰ ਹੈ, ਜਦੋਂ ਕਿ ਆਪਾਂ ਜੇ ਦਰਬਾਰ ਸਾਹਿਬ ਜਾਈਏ, ਦਰਬਾਰ ਸਾਹਿਬ ਜਾ ਕੇ ਪ੍ਰਸ਼ਾਦਾ ਪਾਣੀ ਛਕੀਏ ਅਤੇ ਉੱਥੇ ਜਿਹੜਾ ਸਾਡਾ ਲੰਗਰ ਹੈ ਉਹ ਮਰਯਾਦਾ ਮੁਤਾਬਕ ਹੈ, ਦਾਲ ਰੋਟੀ ਜਾਂ ਕੋਈ ਮਿੱਠਾ ਕੋਈ, ਉਹ ਉਹ ਸਾਡੀ ਮਰਯਾਦਾ ਹੈ ਜਿਹੜੀ ਸ਼ੁਰੂ ਮੁੱਢ ਤੋਂ ਤੁਰੀ ਆਉਂਦੀ ਹੈ।
ਹੂੰ, ਬਿਲਕੁਲ, ਹਾਂ, ਦਾਲ ਹਾਂ, ਹੂੰ ਹੂੰ,
ਜਿਹੜੇ ਅੱਜ ਦੇ ਲੰਗਰ ਆ ਗਏ ਉਹਦੇ ਵਿੱਚ ਜਲੇਬੀਆਂ ਵੀ ਆ ਗਈਆਂ, ਹੋਰ ਲੱਡੂ ਵੀ ਆ ਗਏ, ਹੋਰ ਆਪਾਂ ਅੱਜ ਤਾਂ ਪੀਜੇ ਵੀ ਆ ਗਏ।
ਹਾਂ।
ਇਹ ਸਾਡੀ ਲੰਗਰ ਮਰਯਾਦਾ ਨਹੀਂ ਹੈ, ਪਰੰਪਰਾ ਨਹੀਂ ਆਪਣੀ ਹੈਗੀ ਸਿੱਖ ਧਰਮ ਦੀ।
ਮੈਂ ਥੋੜ੍ਹਾ ਜਿਹਾ ਨਾ, ਇਹ ਤੁਸੀਂ ਗੱਲ ਕਰਦੇ ਇੱਥੋਂ ਦੀ, ਮੈਂ ਤੁਹਾਨੂੰ ਥੋੜ੍ਹੀ ਜਿਹੀ ਬਾਹਰਲੀ ਵੀ ਗੱਲ ਦੱਸਦਾ।
ਹਾਂਜੀ। ਹਾਂਜੀ।
ਉੱਥੇ ਜਦੋਂ ਗੁਰੂ ਘਰ ਦੇ ਵਿੱਚ ਜਾਂਦੇ ਹਾਂ, ਉੱਥੇ ਗੁਰੂ ਘਰ ਦੇ ਵਿੱਚ ਲੰਗਰ ਬਣ ਰਿਹਾ,
ਹਾਂਜੀ। ਜੀ।
ਸਾਰੇ ਜਿਹੜੇ ਘਰੋਂ ਆਉਂਦੇ ਆ ਗੁਰੂ ਘਰ, ਉਹ ਸਾਰੇ ਵਧੀਆ ਘਰੇ ਸੈੱਟ ਆ, ਕੋਈ ਇਹੋ ਜਿਹੀ ਨਹੀਂ ਗੱਲ।
ਹਾਂਜੀ। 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 ਹਾਂਜੀ।
ਜਿਹੜੀ ਤਾਂ ਗੱਲ ਹੈਗੀ ਲੰਗਰ ਦੀ ਵੀ ਇੱਕ ਦਾਲ ਰੋਟੀ, ਉਹ ਤਾਂ ਠੀਕ ਹੈ, ਪਰ ਉੱਥੇ ਚਾਰ ਚਾਰ ਪੰਜ ਪੰਜ ਤਰ੍ਹਾਂ ਦੀਆਂ ਦਾਲਾਂ ਸਬਜ਼ੀਆਂ ਹੁੰਦੀਆਂ, ਫਿਰ ਵਿੱਚ ਰਾਇਤੇ ਵੀ ਹੁੰਦੇ ਆ, ਫਿਰ ਵਿੱਚ ਜਿਵੇਂ ਤੁਸੀਂ ਕਹਿੰਦੇ ਜਲੇਬੀਆਂ ਵੀ ਹੁੰਦੀਆਂ, ਫਿਰ ਵਿੱਚ ਉਹਦੇ 'ਚ ਲੱਡੂ ਵੀ ਹੁੰਦੇ ਆ, ਮਠਿਆਈਆਂ ਵੀ ਹੁੰਦੀਆਂ।
ਹਾਂਜੀ। ਹਾਂਜੀ। ਹੂੰ।
ਵੀ ਮੇਰਾ ਸਵਾਲ ਤੁਹਾਡੇ ਤੇ ਇਹੀ ਹੈ ਵੀ ਉਹਨੂੰ ਆਪਾਂ ਸਿੰਪਲ ਇੱਕ ਰੱਖੀਏ ਤੇ ਉਹ ਜਿਹੜੇ ਆਪਾਂ ਉੱਥੋਂ ਪੈਸੇ ਬਚਾਉਂਦੇ ਆ, ਜੇ ਆਪਾਂ ਬਚਾ ਲੈਂਦੇ ਆ, ਉਹ ਪੈਸੇ ਕਿਤੇ ਹੋਰ ਵੀ ਆਪਾਂ ਸਹਾਇਤਾ ਕਰ ਸਕਦੇ।
ਇਹ ਤਾਂ ਹੈ ਤਾਂ ਇਹ ਸਹੀ ਹੈ ਜੀ, ਪਰ ਜਿਹੜਾ ਇਹ ਚੱਲ ਪਿਆ ਨੇ ਥੋੜ੍ਹਾ ਜਿਹਾ, ਜਿਹੜਾ ਮੈਂ ਵੇਖਿਆ, ਜਦੋਂ ਮੈਂ ਇੱਥੇ ਜ਼ਿਆਦਾ ਵਿਚਰਦਾ, ਚਲੋ ਵਿਦੇਸ਼ 'ਚ ਮੈਂ ਅਜੇ ਘੱਟ ਗਿਆ, ਤਾਂ ਮੈਂ ਇੱਥੇ ਇਹ ਵੇਖਣਾ ਵੀ ਲੋਕਾਈ ਨੂੰ ਇਕੱਠਾ ਕਰਨ ਵਾਸਤੇ ਇਹ ਚੀਜ਼ ਵਰਤੀ ਜਾ ਰਹੀ ਹੈ, ਜਦੋਂ ਕਿ ਸਾਡੀ ਮਰਜ਼ਾਦਾ ਨਹੀਂ।
ਹੂੰ। ਹਾਂਜੀ। ਹੂੰ। ਹਾਂ।
ਸਾਡੀ ਮਰਜ਼ਾਦਾ ਦਾਲ ਰੋਟੀ ਹੋਈ ਹੈ, ਦਾਲ ਫੁਲਕਾ ਹੈ, ਪਰ ਉਹ ਸਾਡੀ ਰੂਹ ਨਾਲ ਜੁੜਿਆ ਹੋਇਆ।
ਹੂੰ। ਹੂੰ।
ਉਹ ਭਾਵੇਂ ਕੋਈ ਅਰਬਪਤੀ ਆਉਂਦਾ ਅਤੇ ਭਾਵੇਂ ਲੱਖਪਤੀ ਆਉਂਦਾ, ਉਹਨੂੰ ਗੁਰੂ ਸਾਹਿਬ ਦਾ ਹੁਕਮ ਵੀ ਸੀ ਪਹਿਲਾਂ ਲੰਗਰ ਅਤੇ ਫਿਰ ਸੰਗਤ, ਪਹਿਲੇ ਪੰਗਤ ਫਿਰ ਸੰਗਤ।
ਬਿਲਕੁਲ। ਬਿਲਕੁਲ ਬਿਲਕੁਲ ਹਾਂ।
ਉਹ ਸਾਡੀ ਮਰਜ਼ਾਦਾ ਹੈ, ਉਹ ਤਾਂ ਅਸੀਂ ਕਰਨੀ ਹੈ।
ਹੂੰ।
ਪਰ ਜਿਹੜੀ ਉਸ ਤੋਂ ਵੱਧ ਕੇ ਤੁਸੀਂ ਗੱਲ ਕੀਤੀ ਹੈ, ਉਹ ਜਿਹੜੀ ਸਾਡੀ ਮਰਜ਼ਾਦਾ ਨਹੀਂ, ਸਿਧਾਂਤ ਨਹੀਂ ਸਾਡਾ ਹੈਗਾ, ਉਹ ਤਾਂ ਅਸੀਂ ਲੁਕਾਈ ਨੂੰ ਖੁਸ਼ ਕਰਨ ਵਾਸਤੇ ਜਾਂ ਆਪਦੇ ਪਿੱਛੇ ਲਾਉਣ ਵਾਸਤੇ ਜ਼ਿਆਦਾ ਵਰਤਿਆ ਜਾ ਰਿਹਾ, ਜਾਂ ਵਿਖਾਵਾ ਕਰਨ ਵਾਸਤੇ ਉਹ ਵਰਤਿਆ ਜਾ ਰਿਹਾ।
ਹੂੰ। ਹੂੰ। ਜਾਂ ਆਪਦਾ ਦਿਖਾਉਣ ਵਾਸਤੇ ਵੀ। ਹਾਂ। ਹਾਂ।
ਹਾਂ, ਜਿਹੜੀ ਗੱਲ ਆ ਗਈ ਦਵਾਈਆਂ ਦੀ, ਪੜ੍ਹਾਈ ਦੀ, ਇਹ ਅੱਜ ਦੀ ਜ਼ਰੂਰਤ ਆ।
ਹਾਂ। ਹੂੰ।
ਜੇ ਅਸੀਂ ਸਿੱਖੀ ਅੱਗੇ ਵਧਾਉਣੀ ਆ ਜਾਂ ਜਿਹੜੀਆਂ ਸਮਾਜ ਦੇ ਵਿੱਚ ਅਲਾਮਤਾਂ ਹੈ, ਜੇ ਅਸੀਂ ਉਹਨੂੰ ਬੰਦ ਕਰਨਾ ਹੈ, ਤਾਂ ਉਹਦੇ ਵਾਸਤੇ ਸਾਨੂੰ ਸਿੱਖੀ ਦੇ ਨਾਲ ਪਲੱਸ ਵਿੱਦਿਆ, ਦੋਨੇ ਚੀਜ਼ਾਂ ਨੂੰ ਐਡ ਕਰਨਾ ਪਊਗਾ।
ਹੂੰ। ਹੂੰ। ਹੂੰ।
ਜਦੋਂ ਸਾਡੇ ਜਿਹੜੇ ਸਿੱਖੀ ਦੇ ਨਾਲ ਜਿਹੜਾ ਬੱਚਾ ਕੋਈ ਵੀ ਹੈ, ਉਹਦਾ ਜਿਹੜਾ ਜੀਵਨ ਆ ਉਹ ਗੁਰਮੁਖ ਵਾਲਾ ਬਣਦਾ ਹੈ, ਉਹਨੂੰ ਥੋੜ੍ਹੇ ਜਿਹੇ ਸਿਧਾਂਤ ਪਤਾ ਲੱਗਦਾ ਹੈ, ਥੋੜ੍ਹੇ ਜਿਹੇ ਸਾਡਾ ਕਲਚਰ ਪਤਾ ਲੱਗਦਾ ਹੈ, ਤਾਂ ਜਦੋਂ ਉਹ ਕਿਸੇ ਅਹੁਦੇ 'ਤੇ ਪਹੁੰਚੂਗਾ ਤਾਂ ਉਹਦੇ ਉਹ ਅੰਦਰ ਧੁਰ ਅੰਦਰ ਪਈ ਹੋਊ ਗੱਲ, ਉਹ ਜ਼ਿਆਦਾ ਫਿਰ ਜਿਹੜਾ ਜਿਵੇਂ ਅਲਾਮਤਾਂ ਆ ਗਈਆਂ, ਨਸ਼ੇ ਆ ਗਏ ਜਾਂ ਰਿਸ਼ਵਤਾਂ ਆ ਗਈਆਂ ਜਾਂ ਹੋਰ ਇਹੋ ਜਿਹਾ ਜਿਹੜਾ ਕਾਰ, ਉਹ ਘਟਣਗੇ।
ਹੂੰ। ਹੂੰ। ਠੀਕ। ਹੂੰ। ਹੂੰ।
ਜੇ ਅਸੀਂ ਇਸ ਚੀਜ਼ ਨੂੰ ਲੈਣਾ ਹੈ ਤਾਂ ਸਾਨੂੰ ਪੜ੍ਹਾਈ ਜ਼ਰੂਰੀ ਹੈ। ਇੱਕ ਪੱਖ ਪੜ੍ਹਾਈ ਹੋ ਗਈ, ਤਾਂ ਪੜ੍ਹਾਈ ਵਾਸਤੇ ਇਹ ਨਹੀਂ ਹੁੰਦਾ ਜ਼ਰੂਰੀ ਕੋਈ ਲੱਖਪਤੀ ਦਾ ਹੀ ਪੜ੍ਹ ਸਕਦਾ, ਉਹਦੇ ਵਿੱਚ ਕੋਈ ਗਰੀਬ ਵੀ ਹੁੰਦਾ।
ਬਿਲ ਬਿਲਕੁਲ। ਬਿਲਕੁਲ।
ਹਾਂ, ਉਹਦੀ ਸਹਾਇਤਾ ਕਰਨੀ ਸਾਨੂੰ ਅਤੀ ਜ਼ਰੂਰੀ ਆ ਅਤੇ ਸਾਨੂੰ ਕਰਨੀ ਚਾਹੀਦੀ ਹੈ।
ਬਿਲਕੁਲ। ਹਾਂ। ਹੁਣ ਹੁਣ ਆਪਾਂ ਗੱਲ ਕਰਦੇ ਹਾਂ ਗੁਰੂ ਘਰ ਆ ਜਿਹੜਾ, ਕੋਈ ਵੀ ਗੁਰੂ ਘਰ ਲੈ ਲਈਏ ਆਪਾਂ, ਉਹ ਚੱਲਦਾ ਤਾਂ ਲੋਕਾਂ ਦੇ ਪੈਸਿਆਂ ਨਾਲ ਹੈ ਨਾ।
ਜੀ। ਜੀ ਜੀ ਜੀ।
ਜਿਹੜੇ ਸਾਰੇ ਸ਼ਰਧਾਲੂ ਆ ਉਹ ਕਿਸੇ ਨਾ ਕਿਸੇ ਢੰਗ ਦੇ ਨਾਲ ਪੈਸੇ ਦਿੰਦੇ ਆ।
ਜੀ ਜੀ।
ਆਪਾਂ ਗੋਲਕ 'ਚ ਮੱਥਾ ਟੇਕਦੇ ਹਾਂ, ਪੈਸੇ ਪਾਉਂਦੇ ਹਾਂ, ਜਾਂ ਆਪਾਂ ਸੰਗਰਾਂਦ ਕਰਾਉਂਦੇ ਹਾਂ, ਕੋਈ ਸੌ ਦੇ ਦਿੰਦਾ, ਕੋਈ ਦੋ ਸੌ ਦੇ ਦਿੰਦਾ, ਕੋਈ ਦਸ ਦੇ ਦਿੰਦਾ, ਉਹ ਜਿੰਨੀ ਜਿਹੜੇ ਦੀ ਸ਼ਰਧਾ ਉਹ ਹੈ।
ਹਾਂਜੀ। ਹਾਂਜੀ ਹਾਂਜੀ। ਜੀ ਜੀ ਜੀ। ਹਾਂਜੀ।
ਉਹ ਪੈਸੇ ਆ ਜਿਹੜੇ ਜਾਂ ਜਾਂ ਕੋਈ ਆਪਣੇ ਚੋਂ ਹੀ ਕਹਿ ਦਿੰਦਾ ਜੀ ਮੈਂ ਅਗਲੇ ਸੰਗਰਾਂਦ 'ਤੇ ਮੈਂ ਲੰਗਰ ਦੀ ਸੇਵਾ ਕਰਨੀ ਹੈ।
ਹਾਂਜੀ ਹਾਂਜੀ।
ਉਹ ਲੰਗਰ ਦੀ ਸੇਵਾ ਦੇ ਵਿੱਚ ਉਹ ਕਹਿੰਦਾ ਜੀ ਮੈਂ ਤੁਹਾਨੂੰ ਦਸ ਹਜ਼ਾਰ ਦੇਣਾ, ਤੁਸੀਂ ਉਹ ਦਸ ਹਜ਼ਾਰ ਹੈ ਨਾ ਜਿਹੜਾ ਉਹ ਲੰਗਰ 'ਤੇ ਲਾ ਦਿਓ।
ਜੀ ਜੀ। ਹਾਂਜੀ।
ਕੀ ਅਸੀਂ ਉਸ ਦਸ ਹਜ਼ਾਰ ਨੂੰ ਬੇਨਤੀ ਉਹਨਾਂ ਨਾਲ ਕਰ ਸਕਦੇ ਹਾਂ ਵੀ ਭਾਈ ਪੰਜ ਹਜ਼ਾਰ ਅਸੀਂ ਤੇਰਾ ਜਿਹੜਾ ਲੰਗਰ 'ਤੇ ਲਾ ਦਿਆਂਗੇ ਅਤੇ ਜਿਹੜਾ ਪੰਜ ਹਜ਼ਾਰ ਬਾਕੀ ਆ ਉਹ ਅਸੀਂ ਅੱਡ ਕਿਸੇ ਦੀ ਸਹਾਇਤਾ ਕਰਨ ਨੂੰ, ਦਵਾਈਆਂ 'ਚ ਸਹਾਇਤਾ ਕਰਨ ਨੂੰ ਜਾਂ ਕਿਸੇ ਦੀ ਪੜ੍ਹਾਈ 'ਚ ਸਹਾਇਤਾ ਕਰਨ ਨੂੰ ਕਰ ਸਕਦੇ ਹਾਂ? ਕੀ ਅਸੀਂ ਗੁਰੂ ਘਰਾਂ 'ਚ ਇਹੋ ਜਿਹਾ ਕੁਛ ਸ਼ੁਰੂ ਕਰ ਸਕਦੇ ਹਾਂ?
ਜੀ ਬਿਲਕੁਲ, ਇਹ ਕਰ ਵੀ ਸਕਦੇ ਤੇ ਕਰਨਾ ਵੀ ਚਾਹੀਦਾ ਹੈ।
ਹਾਂ।
ਸਮੇਂ ਦੇ ਮੁਤਾਬਕ ਅੱਜ ਜਦੋਂ ਅਸੀਂ ਵਿਚਰਦੇ ਹਾਂ ਤਾਂ ਇਹੀ ਚੀਜ਼ ਸਾਹਮਣੇ ਆਉਂਦੀ ਹੈ ਵੀ ਲੋਕ ਜਦੋਂ ਸਾਡਾ ਟਰੱਸਟ ਚੱਲ ਰਿਹਾ ਤਾਂ ਅਸੀਂ ਉਹਦੇ ਦੁਆਰੇ ਜਦੋਂ ਵੇਖਦੇ ਹਾਂ ਤਾਂ ਬਹੁਤ ਜ਼ਿਆਦਾ ਬਿਮਾਰੀ ਗ੍ਰਸਤ ਆ ਲੋਕ ਸਾਡੇ ਕੋਲ ਆਉਂਦੇ ਵੀ ਆ, ਚਲੋ ਮਦਦ ਵੀ ਜਿੰਨੀ ਕੁ ਹੁੰਦੀ ਕਰੀਦੀ ਆ।
ਹੂੰ। ਹੂੰ। ਹੂੰ।
ਤਾਂ ਉਹਦੇ ਵਿੱਚ ਹੁਣ ਮਾਇਆ ਨਾਲ ਮਦਦ ਹੋਣੀ, ਮਾਇਆ ਤੋਂ ਬਿਨਾਂ ਮਦਦ ਨਹੀਂ ਹੋਣੀ।
ਮਾਇਆ ਤੋਂ ਬਿਨਾਂ ਤਾਂ ਹੋਣੀ ਨਹੀਂ।
ਤਾਂ ਉਹਦੇ ਵਾਸਤੇ ਜਿਹੜੇ ਵਿਦੇਸ਼ੀ ਵੀਰ ਆ ਮੇਰੇ ਨਾਲ ਕਾਫੀ ਲਿੰਕ ਆ, ਉਹਨਾਂ ਦੇ ਨਾਲ ਗੱਲਬਾਤ ਵੀ ਕਰੀਦੀ ਹੈ ਵੀ ਭਾਈ ਇੱਥੇ ਆਪਾਂ ਨੂੰ ਪੈਸੇ ਲਾਉਣੇ ਚਾਹੀਦੇ ਆ, ਲੋੜਵੰਦ ਹੈ, ਤਾਂ ਇਹ ਚੀਜ਼ ਜ਼ਰੂਰੀ ਆ।
ਹੂੰ। ਹੂੰ।
ਅਤੇ ਨਾਲ ਜਿੱਥੇ ਦਵਾਈਆਂ ਦੀ ਆਪਾਂ ਮਦਦ ਕਰ ਸਕਦੇ ਹਾਂ, ਇਲਾਜ ਦੀ ਮਦਦ ਕਰ ਸਕਦੇ ਹਾਂ, ਉਸ 'ਤੇ ਉਦੋਂ ਵੀ ਵੱਧ ਜਿਹੜਾ ਪੜ੍ਹਾਈ ਜ਼ਰੂਰੀ ਹੈ।
ਹਾਂ।
ਅੱਜ ਪੜ੍ਹਾਈ ਬਹੁਤ ਜ਼ਰੂਰੀ, ਕਿਉਂਕਿ ਕਈ ਆਪਾਂ ਬੱਚੇ ਇਹੋ ਜਿਹੇ ਵੇਖਦੇ ਹਾਂ ਵੀ ਜਿਹੜੇ ਬਹੁਤ ਜ਼ਿਆਦਾ ਹੁਸ਼ਿਆਰ ਆ ਅਤੇ ਪਰ ਪੈਸਾ ਨਾ ਹੋਣ ਕਰਕੇ ਉਹ ਕਿਸੇ ਮੁਕਾਮ ਤੱਕ ਨਹੀਂ ਪਹੁੰਚ ਸਕਦੇ, ਉਹ ਰੁਲ ਜਾਂਦੇ ਵਿੱਚ ਹੀ।
ਹੂੰ। ਬਿਲ ਬਿਲਕੁਲ।
ਜਿਹੜਾ ਅੱਜ ਬੱਚਾ ਵਿਦੇਸ਼ ਗਿਆ, ਇਹ ਵੀ ਇਸੇ ਕਾਰਨ ਗਿਆ ਜੀ, ਕਿਉਂਕਿ ਉਹਨਾਂ ਨੂੰ ਉਹ ਪੜ੍ਹਾਈ ਨਹੀਂ ਸੀ ਮਿਲੀ ਜਾਂ ਉਹ ਜਿਹੜੇ ਆਪਣੇ ਕੋਰਸਿਸ ਹੈ ਉਹ ਨਹੀਂ ਮਿਲੇ ਜਿਹੜੇ ਜਿਹੜੇ ਕਿ ਉਹ ਪ੍ਰੈਫਰ ਕਰਦੇ ਸੀ।
ਬਿਲਕੁਲ। ਹਾਂ।
ਅਤੇ ਇੱਥੇ ਫਿਰ ਜਿਹੜੇ ਨੀ ਥੱਲੇ ਨੀਵੇਂ ਥੋੜ੍ਹੀ ਘੱਟ ਪੜ੍ਹਾਈ ਕਰਕੇ ਇੱਥੇ ਉਹ ਬੱਚੇ ਦੀ ਅਗਾਂਹ ਆਪਣਾ ਕੋਈ ਉਹਨੂੰ ਇੱਥੇ ਜੋਬ ਨਹੀਂ ਸੀ ਮਿਲਦੀ ਓਨੇ ਕੁ ਪੜ੍ਹ ਕੇ।
ਬਿਲਕੁਲ। ਬਿਲਕੁਲ।
ਜੇ ਤਾਂ ਉਹ ਉੱਪਰ ਪੜ੍ਹਦੇ ਤਾਂ ਉਹਨਾਂ ਨੂੰ ਜਾ ਕੇ ਕੋਈ ਨਾ ਕੋਈ ਜੋਬ ਮਿਲ ਜਾਣੀ ਸੀ, ਅਤੇ ਉੱਥੋਂ ਤੱਕ ਉਹ ਪਹੁੰਚ ਨਹੀਂ ਸਕੇ।
ਯੈਸ।
ਤਾਂ ਬੱਚੇ ਜਿਹੜੇ ਆ ਉਹ ਫਿਰ ਪੈਸਾ ਲਾ ਕੇ ਵਿਦੇਸ਼ ਚਲੇ ਗਏ ਉਹ, ਕਿਉਂਕਿ ਉੱਥੇ ਪੜ੍ਹਨਾ ਤਾਂ ਬਹੁਤਿਆਂ ਨੇ ਹੈ ਨਹੀਂ, ਘੱਲਣੀ ਤਾਂ ਉੱਥੇ ਦਾ ਕੰਮ ਹੈ, ਉੱਥੇ ਉਹਨਾਂ ਨੂੰ ਕੰਮ ਮਿਲ ਗਿਆ, ਉਹਨਾਂ ਦਾ ਜ਼ਿੰਦਗੀ ਦਾ ਕੰਮ ਚੱਲ ਪਿਆ।
ਉਹ ਉਹ ਹਾਂ, ਕੰਮ ਮਿਲ ਗਿਆ ਜਾਂ ਬਿਲਕੁਲ।
ਵਿਦੇਸ਼ ਜਾਣ ਦਾ ਵੱਡਾ ਕਾਰਨ ਇਹ ਵੀ ਹੈ ਵੀ ਅਸੀਂ ਉੱਤਮ ਪੜ੍ਹਾਈ ਨਹੀਂ ਦੇ ਸਕੇ।
ਹਾਂ।
ਤਾਂ ਜਿੱਥੇ ਗੁਰਮਤਿ ਦੀ ਪੜ੍ਹਾਈ ਦੇਣੀ ਜ਼ਰੂਰੀ ਹੈ ਬੱਚੇ ਨੂੰ ਉਹਦੇ ਜੀਵਨ ਸੁਧਾਰਕ ਵਾਸਤੇ, ਤਾਂ ਕਿ ਉਹਦਾ ਸੋਹਣਾ ਜੀਵਨ ਬਣੇ। ਗੁਰੂ ਸਾਹਿਬ ਨੇ ਸਾਨੂੰ ਦਿੱਤਾ ਕਿ ਜੀਵਨ ਦਿੱਤਾ ਵੀ ਜੀਵਨ ਤੁਹਾਡਾ ਵਧੀਆ ਹੋਣਾ ਚਾਹੀਦਾ।
ਬਿਲਕੁਲ।
ਜੀਵਨ ਦੇ ਵਿੱਚ ਤੁਹਾਡੇ ਜੇ ਤੁਸੀਂ ਬਾਣੀ ਪੜ੍ਹਦੇ ਆ, ਜੇ ਤੁਸੀਂ ਬਾਣੀ ਨਾਲ ਜੁੜੇ ਆ, ਤਾਂ ਤੁਹਾਡੇ ਜੀਵਨ ਵਿੱਚ ਫਰਕ ਪੈਂਦਾ ਹੈ, ਤੁਸੀਂ ਗੁਰਮੁਖਤਾਈ ਵੱਲ ਆਉਂਦੇ ਆ।
ਹਾਂ, ਜੇ ਜੇ ਤੁਸੀਂ ਜੇ ਤੁਸੀਂ ਬਾਣੀ ਪੜ੍ਹਦੇ ਆ, ਬਾਣੀ ਸੁਣਦੇ ਆ, ਤੇ ਉਹ ਬਾਣੀ ਦੇ ਵਿੱਚ ਤਾਂ ਆਪਾਂ ਨੂੰ ਸਿੱਖਿਆ ਹੀ ਆ।
ਹਾਂਜੀ, ਬਿਲਕੁਲ ਸਿੱਖਿਆ
ਜੇ ਅਸੀਂ ਉਹ ਸਿੱਖਿਆ ਨੂੰ ਸੁਣ ਕੇ ਜਾਂ ਪੜ੍ਹ ਕੇ ਉਹਦੇ ਮੁਤਾਬਕ ਆਪਦਾ ਜਿਹੜਾ ਜੀਵਨ ਹੈ ਬਿਤਾਉਂਦੇ ਆ ਤਾਂ ਉਹ ਚੰਗੀ ਗੱਲ ਹੈ, ਚਾਹੀਦਾ ਵੀ ਇਦਾਂ ਹੀ ਹੈ।
ਜੀ, ਬਹੁਤ ਬਿਲਕੁਲ ਜੀ, ਕਿਉਂਕਿ ਗੁਰਬਾਣੀ ਨਾ ਤਾਂ ਮੱਥਾ ਟੇਕਣ ਦਾ ਵਿਸ਼ਾ ਹੈ, ਤੇ ਨਾ ਬਾਣੀ ਜਿਹੜੀ ਹੈਗੀ ਆ ਵੀ ਬਾਰ-ਬਾਰ ਆਪਾਂ ਇੱਕ ਗੱਲ ਨੂੰ ਰਿਪੀਟ ਕਰੀ ਜਾਈਏ, ਉਹ ਵਿਸ਼ਾ ਵੀ ਹੈ ਨਹੀਂ।
ਹਾਂ। ਹਾਂ।
ਠੀਕ ਆ, ਬਾਣੀ ਪੜ੍ਹਨੀ ਬਹੁਤ ਜ਼ਰੂਰੀ ਆ, ਬਾਣੀ ਪੜ੍ਹੀ ਦਾ ਫਲ ਵੀ ਹੈਗਾ, ਇਹ ਨਹੀਂ ਗੱਲ ਮੈਂ ਕਹਿੰਦਾ ਵੀ ਹੈ ਨਹੀਂ, ਬਿਲਕੁਲ ਨਕਾਰਦਾ ਨਹੀਂ ਮੈਂ, ਬਾਣੀ ਪੜ੍ਹਨੀ ਚਾਹੀਦੀ ਹੈ, ਪਰ ਉਸ ਤੋਂ ਵੀ ਵੱਧ ਹੈ ਬਾਣੀ ਵਿਚਾਰਨੀ ਚਾਹੀਦੀ ਹੈ।
ਹੈਗਾ। ਹਾਂ। ਬਿਲਕੁਲ। ਬਿਲਕੁਲ।
ਕਿਉਂਕਿ ਜੇ ਵਿਚਾਰਾਂਗੇ ਤੇ ਗੁਰੂ ਸਾਹਿਬ ਦੇ ਜੋ ਬਚਨ ਹੈ, ਜੋ ਉਹਨਾਂ ਨੇ ਉਸ ਵੇਲੇ ਕਿਹਾ, ਉਹ ਅੱਜ ਸਾਡੇ ਸਾਹਮਣੇ ਉਸੇ ਤਰ੍ਹਾਂ ਦੱਸਣਗੇ ਸਾਨੂੰ, ਸਾਨੂੰ ਸਮਝ ਆਊਗੀ ਵੀ ਅਸੀਂ ਜੀਵਨ ਵਿੱਚ ਕੀ ਕਰਨਾ, ਤਾਂ ਫੇਰ ਹੀ ਸਾਡੇ ਜੀਵਨ ਵਿੱਚ ਫਰਕ ਪਊਗਾ।
ਹੂੰ। ਬਿਲਕੁਲ। ਹੂੰ।
ਸਿੱਖੀ ਹੈ ਹੀ ਜੀਵਨ ਦਾ ਜਿਹੜਾ ਜੀਵਨ ਸੁਧਾਰਕ ਹੈ, ਬਾਣੀ ਜਿਹੜੀ ਹੈ ਜੀਵਨ ਦੀ ਖੋਜ ਆ ਵੀ ਕਿਹੋ ਜਿਹਾ ਅਸੀਂ ਆਪਣਾ ਜੀਵਨ ਬਣਾਉਣਾ।
ਬਿਲਕੁਲ। ਹੂੰ। ਹੂੰ।
ਤਾਂ ਜੇ ਅਸੀਂ ਆਪਣੇ ਆਪ ਨੂੰ ਸੁਧਾਰਦੇ ਹਾਂ, ਸ਼ੁਰੂਆਤ ਇਹ ਹੈ ਵੀ ਆਪਣੇ ਆਪ ਨੂੰ ਸੁਧਾਰੋ, ਜੇ ਆਪ ਦੇ ਸੁਧਾਰਦੇ ਸਮਾਜ ਵੀ ਸੁਧਰੂਗਾ।
ਬਿਲਕੁਲ। ਉਹ ਤਾਂ ਉਹ ਤਾਂ ਆਪੇ ਹੀ ਜੇ ਅਸੀਂ ਹਰ ਸਾਰੇ ਜਾਣੇ ਆਪਦੇ ਆਪ ਨੂੰ ਸੁਧਾਰਨ ਲੱਗ ਗਏ ਤਾਂ ਉਹ ਆਪੇ ਸੁਧਰ ਗਿਆ।
ਹਾਂਜੀ ਜੀ, ਬਿਲਕੁਲ, ਹਾਂਜੀ, ਉਹ ਸਮਾਜ ਸੁਧਰ ਜੂ।
ਹਾਂ, ਉਹ ਸੁਧਰ ਗਿਆ।
ਇਹ ਚੀਜ਼ ਦੀ ਜ਼ਰੂਰਤ ਆ, ਕਿਉਂਕਿ ਮੈਂ ਜਿੰਨਾ ਕੁ ਵੇਖਣਾ, ਜਿੰਨੀ ਕੁ ਮੱਤ ਬੁੱਧੀ ਪਰਮਾਤਮਾ ਨੇ ਮੈਨੂੰ ਬਖਸ਼ੀ ਹੈ, ਮੈਂ ਵੇਖਦਾ ਹੁੰਦਾ ਵੀ ਬਾਣੀ ਪੜ੍ਹ ਕੇ ਲਾਹਾ ਮਿਲਦਾ ਹੈ, ਪਰ ਜਿੰਨਾ ਚਿਰ ਆਪਾਂ ਵਿਚਾਰਨ ਵਾਲੇ ਪਾਸੇ ਨਹੀਂ ਜੁੜਦੇ, ਉਨਾ ਚਿਰ ਉਹ ਚੀਜ਼ ਦੀ ਸਮਝ ਨਹੀਂ ਆਉਂਦੀ ਜਿਹੜੀ ਰੂਹਾਨੀਅਤ ਦੀ ਖੇਡ ਆ।
ਹੂੰ ਹੂੰ।
ਜਿਹੜੀ ਆਪਾਂ ਹੁਣ ਆਪਾਂ ਇੱਥੇ ਬੈਠੇ ਹਾਂ, ਆਪਾਂ ਜਿਹੜੀ ਵਿਚਾਰ ਕਰ ਰਹੇ ਹਾਂ, ਆਪਾਂ ਰੂਹਾਨੀਅਤ ਦੀ ਨਹੀਂ ਕਰ ਰਹੇ, ਆਪਾਂ ਕਰ ਰਹੇ ਹਾਂ ਸਮਾਜਿਕ ਦੇ ਵਿੱਚ ਵੀ ਗੁਰਬਾਣੀ ਦੀ ਸਮਾਜ ਨੂੰ ਕੀ ਦੇਣਾ, ਆਪਾਂ ਉਹ ਕਰ ਰਹੇ ਹਾਂ।
ਹਾਂਜੀ। ਹੂੰ। ਬਿਲਕੁਲ।
ਪਰੰਤੂ ਜਿਹੜਾ ਗੁਰਮੁਖ ਬਾਣੀ ਨੂੰ ਅੰਦਰ ਵਸਾਉਂਦਾ, ਜੋ ਗੁਰੂ ਸਾਹਿਬ ਕਹਿੰਦੇ ਉਹਦੇ ਮੁਤਾਬਕ ਢਾਲਦਾ ਆਪਣੇ ਆਪ ਨੂੰ, ਵੀ ਬਾਣੀ ਮਨ 'ਚ ਵਸ ਗਈ, ਉਹ ਹੈਗੀ ਰੂਹਾਨੀਅਤ ਦੀ ਖੇਡ।
ਬਿਲਕੁਲ। ਬਿਲਕੁਲ। ਹੂੰ।
ਜਿਵੇਂ ਅੱਜ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਹੈ, ਜੇ ਆਪਾਂ ਵਿਚਾਰੀਏ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਸ਼ਹਾਦਤ ਦੇ ਸਮੇਂ ਜੋ ਉਹਨਾਂ ਨੇ ਕਿਹਾ ਸੀ ਵੀ ਸੀਸ ਦੀਆ ਪਰ ਸਿਰ ਨਾ ਦੀਆ, ਉੱਥੇ ਅਸੀਂ ਉਹ ਸਿਰ ਦੇ ਅਰਥ ਕਰਦੇ ਹਾਂ ਹੱਠ, ਵੀ ਗੁਰੂ ਸਾਹਿਬ ਨੇ ਸਿਰ ਤਾਂ ਦੇਤਾ, ਆਪਣਾ ਹੱਠ ਨਹੀਂ ਛੱਡਿਆ।
ਹੂੰ। ਹਾਂ, ਠੀਕ। ਹੂੰ। ਹੂੰ।
ਇਹ ਹੈਗੇ ਸਾਡੀ ਮੱਤ ਮੁਤਾਬਕ ਅਰਥ, ਪਰ ਜੇ ਆਪਾਂ ਗੁਰੂ ਦੀ ਮੁਤਾਬਕ ਵੇਖੀਏ ਤਾਂ ਇਹਦੇ ਅਰਥ ਹੱਠ ਨਹੀਂ, ਇਹਦਾ ਇਹਦੇ ਅਰਥ ਹਨ ਵੀ ਗੁਰੂ ਸਾਹਿਬ ਨੇ ਜਿਹੜੀ ਰੂਹਾਨੀਅਤ ਦੀ ਖੇਡ ਸੀ, ਜਿਹੜੀ ਕਿ ਇੱਕ ਬੰਦਾ ਆਪਣੇ ਪਰਮਾਤਮਾ ਦੇ ਨਾਲ ਮਿਲਣ ਤੋਂ ਬਾਅਦ ਪ੍ਰਾਪਤ ਕਰਦਾ ਹੈ, ਉਹ ਔਰੰਗਜ਼ੇਬ ਚਾਹੁੰਦਾ ਸੀ ਮੈਨੂੰ ਵਿਖਾ।
ਹੂੰ। ਹੂੰ। ਹੂੰ।
ਜਿਵੇਂ ਆਪਾਂ ਸਿੰਪਲੀ ਗੱਲ ਕਰੀਏ ਵੀ ਆਪਾਂ ਕਿਸੇ ਨੂੰ ਕਹੀਏ ਜੇ ਰੱਬ ਹੈਗਾ ਤਾਂ ਮੈਨੂੰ ਵਿਖਾ, ਤਾਂ ਹੁਣ ਜੇ ਰੱਬ ਤਾਂ ਤਾਂ ਦਿਸੂ ਜੇ ਉਹ ਉਸ ਅਵਸਥਾ ਤੱਕ ਪਹੁੰਚੂ।
ਬਿਲਕੁਲ।
ਤਾਂ ਇਹ ਅਵਸਥਾ ਦੀ ਖੇਡ ਸੀ ਰੂਹਾਨੀਅਤ, ਤੇ ਗੁਰੂ ਤੇਗ ਬਹਾਦਰ ਜੀ ਨੇ ਇਹ ਰੂਹਾਨੀਅਤ ਦੀ ਖੇਡ ਔਰੰਗਜ਼ੇਬ ਦੇ ਅੱਗੇ ਪ੍ਰਗਟ ਨਹੀਂ ਹੋਣ ਦਿੱਤੀ।
ਹੂੰ। ਹੂੰ।
ਆਪਣ ਉਹਨੂੰ ਕਿਹਾ ਸਿਰ ਨਾ ਦੀਆ, ਵੀ ਆਪਣੀ ਰੂਹਾਨੀਅਤ ਦੀ ਖੇਡ ਉਹਦੇ ਸਾਹਮਣੇ ਨਹੀਂ ਲੈ ਕੇ ਆਂਦੀ, ਵੀ ਆਪ ਆਪਣਾ ਸੀਸ ਦੇਤਾ, ਬਲੀਦਾਨ ਦੇਤਾ, ਸ਼ਹੀਦੀ ਦੇਤੀ, ਪਰ ਉਹਨੂੰ ਉਹ ਚੀਜ਼ ਐਉਂ ਨਹੀਂ ਵਿਖਾਈ ਵੀ ਸੌਖੀ ਜੀ ਉਹਨੂੰ ਮਿਲ ਜੇ।
ਹੂੰ।
ਹਾਂ, ਜੇ ਉਹ ਰਸਤੇ 'ਤੇ ਤੁਰਦਾ ਹੋ ਸਕਦਾ ਉਹਨੂੰ ਮਿਲ ਸਕਦੀ ਸੀ।
ਹੂੰ।
ਤੇ ਇਹ ਸਿਰ ਦਾ ਅਰਥ ਇੱਥੇ ਇਹ ਆ।
ਤਾਂ ਇਹ ਗੁਰਬਾਣੀ ਦੀ ਖੇਡ ਆ, ਰੂਹਾਨੀਅਤ ਦੀ ਖੇਡ ਆ। ਇਹ ਜਿੰਨਾ ਚਿਰ ਆਪਾਂ ਅਰਥਾਂ 'ਚ ਨਹੀਂ ਬਣਾਂਗੇ, ਆਪਾਂ ਨੂੰ ਸਮਝ ਨਹੀਂ ਲੱਗਣੀ। ਇਹ ਅਤੀ ਜ਼ਰੂਰੀ ਹੈ ਵੀ ਸਾਨੂੰ ਜਿਹੜੇ ਗੁਰਬਾਣੀ ਪੜ੍ਹ ਕੇ ਵਿਚਾਰ ਕੇ ਉਹਦੇ ਅਰਥ ਹੋਣੇ ਚਾਹੀਦੇ ਆ, ਤਾਂ ਹੀ ਅਸੀਂ ਉਸ ਰਸਤੇ 'ਤੇ ਤੁਰ ਸਕਾਂਗੇ।
ਬਿਲਕੁਲ।
ਇਹ ਇੱਕ ਰਸਤਾ ਹੈ ਜੀਵਨ ਦਾ।
ਬਿਲਕੁਲ। ਹੁਣ ਆਪਾਂ ਵਾਪਸ ਫੇਰ ਆਉਂਦੇ ਹਾਂ ਦਵਾਈਆਂ ਦਾ ਲੰਗਰ ਜਾਂ ਆਪਾਂ ਪੜ੍ਹਾਈ ਵਾਲੇ ਪਾਸੇ ਹੁੰਦੇ ਹਾਂ।
ਜੀ। ਜੀ।
ਕੀ ਸਾਡੇ ਜਿਹੜੇ ਅਮ, ਗੁਰਦੁਆਰੇ ਜਾਂ ਆਪਣੇ ਪਿੰਡ ਲੈ ਲਓ ਜਾਂ ਆਸੇ-ਪਾਸੇ ਜਾਂ ਪੰਜਾਬ ਦੇ ਵਿੱਚ ਕੋਈ ਵੀ ਇਹੋ ਜਿਹੇ ਗੁਰਦੁਆਰੇ ਹੈਗੇ ਆ ਜਿਹੜੇ ਇਸ ਪਾਸੇ ਨੂੰ ਹੋਏ ਹੈਗੇ ਆ?
ਹਾਂਜੀ, ਹੈਗੇ ਜੀ। ਹਾਂਜੀ, ਕਾਫੀ ਹੁਣ ਵਿਚਰਨ ਦਾ ਮੌਕਾ ਮਿਲਦਾ ਹੈ।
ਹਾਂ।
ਮੇਰੇ ਨਾਲ ਨਾ ਸਾਡਾ ਜੋ ਟਰੱਸਟ ਬਣਿਆ ਗ੍ਰੰਥੀ ਸਿੰਘਾਂ, ਉਹਦੇ ਵਿੱਚ ਸੰਤ ਗੁਰਮੀਤ ਸਿੰਘ ਜੀ ਖੋਸਿਆਂ ਵਾਲੇ ਮਹਾਂਪੁਰਖ ਜੁੜੇ ਹੋਏ ਸਾਡੇ ਨਾਲ।
ਠੀਕ ਹੈ।
ਉਹਨਾਂ ਨੇ ਜਿਹੜੇ ਵਿਸ਼ੇ ਚੱਕੇ, ਜਿੱਥੇ ਉਹ ਗੁਰਬਾਣੀ ਦਾ ਪ੍ਰਚਾਰ ਪ੍ਰਸਾਰ ਆਪਣਾ ਕਰ ਰਹੇ, ਉਹ ਵੱਖਰਾ ਵਿਸ਼ਾ, ਇੱਕ ਵੱਖਰਾ ਪੱਖ ਹੈ।
ਬਿਲਕੁਲ।
ਨਾਲ ਨਾਲ ਉਹਦੇ ਬੱਚਿਆਂ ਦੀ ਪੜ੍ਹਾਈ, ਬੱਚਿਆਂ ਦੀ ਖੇਡਾਂ ਵਾਸਤੇ ਅਕੈਡਮੀ ਵੀ ਬਣਾਈ ਹੋਈ ਹੈ, ਬੱਚਿਆਂ ਨੂੰ ਖਿਡਾਉਣਾ ਵੀ ਹੈ ਅਤੇ ਬੱਚਿਆਂ ਨੂੰ ਪੜ੍ਹਾਈ, ਜਿਹੜਾ ਬੱਚਾ ਜਿਹੜੇ ਲੈਵਲ 'ਤੇ ਪੜ੍ਹ ਰਿਹਾ ਹੈ ਉਸੇ ਮੁਤਾਬਕ ਉਹਨੂੰ ਪੜ੍ਹਾਇਆ ਜਾ ਰਿਹਾ।
ਠੀਕ ਹੈ। ਹੂੰ। ਠੀਕ ਹੈ।
ਵੀ ਜੇ ਬੱਚਾ ਕੋਈ ਬਹੁਤਾ ਚੰਗਾ ਪੜ੍ਹਨ ਵਾਲਾ, ਉਹਨੂੰ ਉਸੇ ਲੈਵਲ 'ਤੇ ਉਸ ਚੰਗੇ ਸਕੂਲ ਦੇ ਵਿੱਚ, ਵਧੀਆ ਤੋਂ ਵਧੀਆ ਸਕੂਲ ਦੇ ਵਿੱਚ ਕਿੰਨਾ ਮਰਜ਼ੀ ਖਰਚਾ ਹੋਵੇ, ਉਸ ਹਿਸਾਬ ਨਾਲ ਪਾਇਆ ਜਾ ਰਿਹਾ, ਲੈਵਲ ਦੇ ਮੁਤਾਬਕ।
ਹਾਂ, ਉਹੀ ਹੈ ਨਾ ਵੀ ਇੱਥੇ ਆਪਣੇ ਬਹੁਤ ਬੱਚੇ ਹੈਗੇ ਆ ਜਿਹੜੇ ਬਹੁਤ ਕਾਬਲ ਆ ਤੇ ਬਹੁਤ ਇੰਟੈਲੀਜੈਂਟ ਆ ਤੇ ਉਹ ਪੜ੍ਹਨਾ ਵੀ ਚਾਹੁੰਦੇ ਆ, ਪਰ ਉਹਨਾਂ ਦੇ ਜਿਹੜੇ ਘਰਾਂ ਦੇ ਹਾਲਾਤ ਇਹੋ ਜਿਹੇ ਹੁੰਦੇ ਆ ਵੀ ਉਹ ਮਾਂ ਪਿਓ ਨਹੀਂ ਪੜ੍ਹਾ ਸਕਦੇ।
ਜੀ। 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 ਹਾਂਜੀ, ਜੀ ਜੀ। ਹਾਂਜੀ। ਹਾਂਜੀ।
ਉਸ ਪਾਸੇ ਨੂੰ ਜੇ ਆਪਾਂ ਹੋਈਏ, ਉਸ ਪਾਸੇ ਨੂੰ ਜੇ ਆਪਾਂ ਸਾਡੇ ਗੁਰੂ ਘਰਾਂ ਦੇ ਵਿੱਚ ਪ੍ਰਚਾਰ ਵੀ ਕਰੀਏ, ਇਕੱਲਾ ਇੱਥੇ ਨਹੀਂ, ਆਪਾਂ ਗੁਰੂ ਘਰ ਦੇ ਵਿੱਚ ਵੀ ਇਹ ਪ੍ਰਚਾਰ ਕਰੀਏ।
ਹਾਂਜੀ। ਬਿਲਕੁਲ ਜੀ। ਹਾਂਜੀ ਹਾਂਜੀ। ਹਾਂ, ਹਾਂਜੀ ਹਾਂਜੀ ਹਾਂਜੀ।
ਜਦੋਂ ਆਪਾਂ ਬੇਨਤੀ ਕਰਦੇ ਹਾਂ ਅਕਸਰ ਕਿਸੇ ਨਾ ਕਿਸੇ ਤੇ ਕਦੇ ਨਾ ਕਦੇ ਟਾਈਮ ਹੁੰਦਾ ਵੀ ਅਗਲੀ ਸੰਗਰਾਂਦ ਨੂੰ ਜਾਂ ਅਗਲੇ ਇਸ ਟਾਈਮ ਤੇ ਸਾਨੂੰ ਲੋੜ ਹੈ, ਸਹਾਇਤਾ ਹੈ ਲੰਗਰ ਵਾਸਤੇ, ਆਪਾਂ ਅਨਾਉਂਸ ਵੱਖਰੇ ਵੱਖਰੇ ਟਾਈਮ ਤੇ ਹੁੰਦੇ ਆਏ।
ਹਾਂਜੀ। ਹਾਂ। ਹਾਂਜੀ ਹਾਂਜੀ। ਹੁੰਦੇ ਹੁੰਦੇ ਆ ਜੀ।
ਉਹਦੇ ਨਾਲ ਨਾਲ ਜੇ ਆਪਾਂ ਇਹ ਵੀ ਕਰਨ ਲੱਗ ਜਾਈਏ ਵੀ ਪੜ੍ਹਾਈ ਵਾਸਤੇ ਵੀ ਫੰਡ ਦਿਓ ਜੀ, ਜਿਹੜੀ ਦਵਾਈਆਂ ਵਾਸਤੇ ਵੀ ਫੰਡ ਅੱਡ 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 ਹੋਵੇ, ਉਹ ਜਿਹੜਾ ਸਿਸਟਮ ਬਣਾਇਆ ਹੋਇਆ ਇਸ ਤਰ੍ਹਾਂ ਵੀ ਪੈਸੇ ਜਿਹੜੇ ਪੜ੍ਹਾਈ ਵਾਸਤੇ ਇੰਨੇ ਆ ਗਏ, ਜਿਹੜੇ ਦਵਾਈਆਂ ਵਾਸਤੇ ਇੰਨੇ ਆ ਗਏ, ਲੰਗਰ ਵਾਸਤੇ ਇੰਨੇ ਆ ਗਏ, ਵੀ ਇਕੱਲਾ ਲੰਗਰ ਹੀ ਨਾ ਰੱਖੀਏ ਆਪਾਂ, ਉਹਨੂੰ ਵੰਡ ਲਈਏ ਤਿੰਨ ਥਾਵਾਂ ਤੇ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂ ਹਾਂ। ਹਾਂਜੀ ਹਾਂਜੀ, ਉਹਨੂੰ ਫਲਾਓ ਕਰਨਾ ਚਾਹੀਦਾ, ਚੰਗੀ ਚੀਜ਼ ਹੈ।
ਹਾਂ,
ਇਹ ਵੀ ਤਾਂ ਲੰਗਰ ਹੀ ਹੈ ਨਾ, ਜਿਹੜੀ ਪੜ੍ਹਾਈ ਦਾ ਹੈਗਾ ਇਹ ਵੀ।
ਇਹ ਵੀ ਲੰਗਰ ਆ।
ਹੁਣ ਸੰਤਾਂ ਦਾ ਕੀ ਹੈ, ਪੜ੍ਹਾਈ ਹੋ ਗਈ, ਦੂਜੀ ਗੱਲ ਖੇਡਾਂ ਹੋ ਗਈਆਂ, ਬੱਚਿਆਂ ਨੂੰ ਖੇਡਾਂ ਵਾਸਤੇ ਅਕੈਡਮੀ ਬਣਾਈ ਹੋਈ ਹੈ, ਉੱਧਰ ਚੱਲ ਰਹੇ ਆ।
ਠੀਕ। ਹੂੰ ਹੂੰ
ਫਿਰ ਜਿਹੜੀ ਕੁਦਰਤੀ ਖੇਤੀ ਹੈ, ਉਹਦੇ 'ਤੇ ਕੰਮ ਕੀਤਾ ਜਾ ਰਿਹਾ।
ਬਿਲਕੁਲ।
ਫਿਰ ਸਾਨੂੰ ਅੱਜ ਜ਼ਰੂਰਤ ਹੈ ਵੀ ਗੁਰਬਾਣੀ ਵਾਲੇ ਪਾਸੇ ਵੀ ਸਾਨੂੰ ਗ੍ਰੰਥੀ ਨਹੀਂ ਅੱਗੇ ਮਿਲਣੇ, ਤਾਂ ਉਹਦੇ ਵਾਸਤੇ ਪ੍ਰਬੰਧ ਕੀਤਾ ਜਾ ਰਿਹਾ, ਪ੍ਰਬੰਧ ਕੀਤਾ ਜਾ ਰਿਹਾ, ਬੱਚਿਆਂ ਨੂੰ ਉਸ ਪਾਸੇ ਲਾਉਣਾ ਵੀ ਕਿਵੇਂ ਲਾਉਣਾ, ਉਹ ਉਹ ਤਰੀਕਾ ਅਪਣਾਇਆ ਜਾ ਰਿਹਾ।
ਹੂੰ ਉਹਦੇ ਵਾਸਤੇ ਵੀ ਬਿਲਕੁਲ ਸਹੀ ਗੱਲ। ਹਾਂ। ਹੂੰ
ਤਾਂ ਇਹ ਚੀਜ਼ਾਂ ਅੱਜ ਦੀ ਲੋੜ ਹੈ, ਕਿਉਂਕਿ ਸਾਡਾ ਸਿਧਾਂਤ ਇਕੱਲਾ ਲੰਗਰ ਨਹੀਂ ਹੈਗਾ। ਠੀਕ ਆ, ਲੰਗਰ ਤੋਂ ਅਸੀਂ ਮੁਨਕਰ ਨਹੀਂ ਗੇ, ਅਤੇ ਨਾ ਹੀ ਜਿਹੜਾ ਲੰਗਰ ਆ ਸਾਡੀ ਰੂਹ ਤੋਂ ਵੱਖਰਾ ਹੋ ਸਕਦਾ।
ਹੂੰ ਬਿਲਕੁਲ। ਹੂੰ
ਅਤੇ ਗੱਲ ਇਹ ਹੈ ਵੀ ਕੁਝ ਪੈਸਾ ਜਿਹੜਾ ਅਸੀਂ ਫਾਲਤੂ ਖਰਚਦੇ ਹਾਂ ਜਾਂ ਆਪਦੇ ਵਿਖਾਵੇ ਵਾਸਤੇ ਖਰਚਦੇ ਹਾਂ, ਉਹਦੇ ਵਿੱਚੋਂ ਕੁਝ ਨਾ ਕੁਝ ਪਰਸੈਂਟ ਅਸੀਂ ਲ- ਇਸ ਲੰਗਰ ਵਾਲੇ ਪਾਸੇ ਲਈਏ ਵੀ ਲੋੜਵੰਦ ਦੀ ਸਹਾਇਤਾ, ਕਿਉਂਕਿ ਸਾਡਾ ਸੰਕਲਪ ਮੇਨ ਸਿੱਖੀ ਦਾ ਸਿਧਾਂਤ ਹੀ ਇਹ ਹੈ, ਭੁੱਖੇ ਨੂੰ ਭੋਜਨ, ਨੰਗੇ ਨੂੰ ਕੱਪੜਾ ਤੇ ਲੋੜਵੰਦ ਦੀ ਸਹਾਇਤਾ।
ਹੂੰ ਹੂੰ
ਇਹ ਸਾਡਾ ਪਰਉਪਕਾਰ ਦਾ ਜਿਹੜਾ ਵਿਸ਼ਾ ਹੈ, ਇਹ ਤੁਸੀਂ ਸਾਰਾ ਇਤਿਹਾਸ ਪੜ੍ਹ ਲਿਓ, ਉਹਦੇ ਵਿੱਚ ਸਾਰੇ ਸਤਿਗੁਰਾਂ ਦੇ ਵਿੱਚ ਜਦੋਂ ਕੋਈ ਨਾ ਕੋਈ ਵੇਖਾਂਗੇ ਤੇ ਪਰਉਪਕਾਰ ਨਿਕਲ ਕੇ ਸਾਹਮਣੇ ਆਉਣਾ ਹੈ।
ਠੀਕ, ਬਿਲਕੁਲ।
ਤਾਂ ਇਹ ਜ਼ਰੂਰੀ ਹੈ, ਅੱਜ ਬਹੁਤ ਜ਼ਰੂਰੀ ਹੈ ਇਹ ਗੱਲ।
ਬਹੁਤ ਧੰਨਵਾਦ ਤੁਹਾਡਾ ਹਰਜਿੰਦਰ ਜੀ। ਤੇ ਆਖਿਰ ਦੇ ਵਿੱਚ ਕੀ ਸੁਨੇਹਾ ਦੇਣਾ ਚਾਹੋ ਸਾਡੇ ਸੁਣਨ ਤੇ ਦੇਖਣ ਵਾਲਿਆਂ?
ਮੈਂ ਸਾਰੇ ਜਿਹੜੇ ਵੀਰ ਸੁਣ ਰਹੇ ਹੈ, ਭੈਣਾਂ ਸਾਡੀਆਂ ਜਾਂ ਜ਼ਿਆਦਾਤਰ, ਕਿਉਂਕਿ ਵਿਦੇਸ਼ ਦੇ ਵੀਰ ਜਿਹੜੇ ਹੈ ਉਹ ਜ਼ਿਆਦਾਤਰ ਤਤਪਰ ਰਹਿੰਦੇ ਹੈ ਦਾਨ ਕਰਨ ਵਾਸਤੇ, ਪਰ ਉਹਨਾਂ ਨੂੰ ਜਿਹੜਾ ਉਹਨਾਂ ਦਾ ਦਾਨ ਹੈ ਉਹ ਸਹੀ ਥਾਂ ਲੱਗੇ ਉਹ ਨਹੀਂ ਮਿਲ ਰਹੇ, ਇਸ ਕਰਕੇ ਉਹ ਸੋਚਦੇ ਰਹਿੰਦੇ ਆ।
ਹੂੰ ਹਾਂ, ਬਿਲਕੁਲ ਸਹੀ। ਹੂੰ
ਮੇਰੀ ਬੇਨਤੀ ਇਹੀ ਹੈ ਵੀ ਜਿਹੜਾ ਸਾਡਾ ਸਿਧਾਂਤ ਹੈ ਉਹ ਸਿਧਾਂਤ ਪੜ੍ਹ ਕੇ ਵਿਚਾਰ ਕੇ ਵੀ ਫੇਰ ਜਿਹੜਾ ਦਾਨ ਆਪਣਾ ਕਰੋ।
ਠੀਕ।
ਲੋੜਵੰਦ ਦੀ ਸਹਾਇਤਾ ਬਹੁਤ ਜ਼ਰੂਰੀ ਹੈ, ਨਾਲ ਨਾਲ ਜਿਹੜਾ ਪੜ੍ਹਾਈ ਦੇ ਲੰਗਰ ਇਹ ਵੀ ਬੜੀ ਜ਼ਰੂਰੀ ਹੈ ਵੀ ਕੋਈ ਬੱਚਾ ਇੱਕ ਲੈ ਲਓ ਤੁਸੀਂ, ਜੇ ਤੁਸੀਂ ਦਾਨ ਕਰਨਾ ਤੇ ਇੱਕ ਬੱਚੇ ਦੀ ਪੜ੍ਹਾਈ ਦਾ ਖਰਚਾ ਚੱਕ ਲਓ, ਬਹੁਤ ਵਧੀਆ ਚੀਜ਼ ਹੈ।
ਹੂੰ ਹੂੰ ਬਹੁਤ ਜ਼ਰੂਰੀ, ਬਿਲਕੁਲ। ਹੂੰ
ਜਾਂ ਜੇ ਆਪਾਂ ਪੜ੍ਹਾਈ ਦਾ ਚਲੋ ਛੱਡ ਦਈਏ ਤਾਂ ਦੂਜੇ ਪਾਸੇ ਕੋਈ ਬਿਮਾਰ ਹੈ, ਦਾਖਲ ਹਸਪਤਾਲ 'ਚ, ਉਹਦਾ ਇਲਾਜ ਕਰਾ ਦਿਓ, ਬਹੁਤ ਵਧੀਆ ਚੀਜ਼ ਹੈ।
ਬਿਮਾਰ, ਬਿਲਕੁਲ ਬਿਲਕੁਲ ਬਿਲਕੁਲ। ਹਾਂ। ਹੂੰ
ਹਾਂ, ਸਾਡਾ ਟਰੱਸਟ ਚੱਲਦਾ ਬਾਬਾ ਬੁੱਢਾ ਜੀ ਗ੍ਰੰਥੀ ਭਲਾਈ ਚੈਰੀਟੇਬਲ ਟਰੱਸਟ, ਉਹਦੇ ਨਾਲ ਸਾਡੇ ਨਾਲ ਵੀ ਸੰਪਰਕ ਕਰ ਸਕਦੇ ਆ ਜੇ ਕਿਸੇ ਕਰਨਾ ਚਾਹਵੇ।
ਬਿਲਕੁਲ।
ਪਰ ਹਾਂ, ਸਾਡਾ ਕਿਉਂਕਿ ਫੇਸਬੁੱਕ 'ਤੇ ਸਾਡਾ ਚੱਲ ਰਿਹਾ ਅਤੇ ਉਹਦੇ 'ਤੇ ਅਸੀਂ ਦਾਨ ਵੀ ਲਿਖ ਕੇ ਪਾਉਂਦੇ ਹਾਂ ਵੀ ਫਲਾਣੇ ਦਾ ਦਾਨ ਆਇਆ, ਕਿੱਥੇ ਲੱਗਿਆ, ਉਹ ਵੀ ਅਸੀਂ ਪਾਉਂਦੇ ਹਾਂ।
ਹੂੰ ਹੂੰ ਉਹ ਵੀ ਪਾਉਂਦੇ, ਠੀਕ।
ਤਾਂ ਜ਼ਰੂਰੀ ਅੱਜ ਵੀ ਇਹ ਚੀਜ਼ 'ਤੇ ਆਪਾਂ ਲੋੜਵੰਦ ਦੀ ਸਹਾਇਤਾ 'ਤੇ ਜ਼ੋਰ ਦਈਏ, ਕਿਉਂਕਿ ਸਿੱਖ ਅੱਜ ਜੇ ਸਾਡੇ ਆਪਾਂ ਵੈਸੇ ਤਾਂ ਜਦੋਂ ਕੋਈ ਹੁੰਦੀ ਨਾ ਗੱਲ ਮੀਡੀਆ ਦੋਨੇ ਪੱਖ ਲੈ ਕੇ ਮੀਡੀਆ ਚੱਲਦਾ ਹੈ, ਲੁਕਾਈ ਲੁਕਾਈ ਦੇ ਮੂੰਹ ਦੋਨੇ ਪਾਸੇ ਆ।
ਬਹੁਤ ਹੂੰ ਹੂੰ
ਜੇ ਕੋਈ ਚੰਗਾ ਕੰਮ ਕਰਦਾ ਉਹਨੂੰ ਚੰਗੇ ਕਹਿਣ ਵਾਲੇ ਵੀ ਹੋਣਗੇ ਅਤੇ ਉਹਨੂੰ ਮਾੜਾ ਕਹਿਣ ਵਾਲੇ ਵੀ ਹੋਣਗੇ।
ਬਿਲਕੁਲ ਬਿਲ ਬਿਲਕੁਲ
ਜਿਵੇਂ ਹੁਣ ਸਾਡੇ ਜਿਹੜੇ ਕਿੰਨੀਆਂ ਸੰਸਥਾਵਾਂ ਜਿਹੜੀਆਂ ਵਿਦੇਸ਼ਾਂ ਵਿੱਚ ਜਾ ਕੇ ਹੜ੍ਹਾਂ 'ਤੇ ਜਾਂ ਹੋਰ ਜਗ੍ਹਾ 'ਤੇ ਜਾ ਜਾ ਕੇ ਹੋਰ ਧਰਮ ਵਾਲਿਆਂ ਦੀ ਮਦਦ ਕੀਤੀ ਜਾ ਰਹੀ ਹੈ, ਉਹਨਾਂ ਨੂੰ ਮਾੜੇ ਵੀ ਕਹਿ ਰਹੇ ਨੇ, ਚੰਗੇ ਵੀ ਕਹਿ ਰਹੇ ਨੇ, ਆਪਣਿਆਂ ਦੀ ਬਾਂਹ ਨਹੀਂ ਫੜਦੇ, ਬਾਹਰਲਿਆਂ ਦੀ ਫੜਦੇ ਆ।
ਹੂੰ ਹੂੰ ਹੂੰ
ਖੈਰ ਉਹਨੇ ਸਾਡੀ ਪਛਾਣ ਬਣਾਈ ਹੈ, ਕਿਉਂਕਿ ਇਹ ਸਾਡਾ ਸਿਧਾਂਤ ਹੈ, ਪਛਾਣ ਸਾਡੀ ਜੋ ਗੁਰੂ ਨਾਨਕ ਸਾਹਿਬ ਨੇ ਸਾਨੂੰ ਵਿਰਾਸਤ 'ਚ ਦੇ ਤਾ, ਜੇ ਉਸ ਵਿਰਾਸਤ ਨੂੰ ਅੱਗੇ ਲੈ ਕੇ ਚੱਲਾਂਗੇ ਫੇਰ ਹੀ ਸਾਡੀ ਸਿੱਖੀ ਚੜ੍ਹਦੀ ਕਲਾ 'ਚ ਹੋਏਗੀ, ਨਹੀਂ ਤੇ ਨਹੀਂ।
ਬਿਲਕੁਲ ਬਿਲਕੁਲ ਸਹੀ ਗੱਲ। ਹੂੰ
ਇਸ ਅੱਜ ਬਹੁਤ ਜ਼ਰੂਰੀ ਹੈ ਵੀ ਅਸੀਂ ਉਸ ਸਿਧਾਂਤ ਨੂੰ ਪਹਿਲਾਂ ਰੱਖੀਏ ਅੱਗੇ।
ਠੀਕ,
ਮਹਾਰਾਜ ਨੇ ਬਾਣੀ 'ਚ ਵੀ ਕਿਹਾ ਹੈ, ਅਕਲੀ ਕੀਚੈ ਦਾਨ, ਦਾਨ ਕਰਨਾ ਤੇ ਅਕਲ ਨਾ ਕਰੋ।
ਬਿਲਕੁਲ।
ਇਹ ਨਹੀਂ ਵੀ ਅਸੀਂ ਫੜਾ ਕੇ ਪੈਸਾ ਮੁੜਿਆ ਉਹ ਜਿੱਥੇ ਮਰਜ਼ੀ ਖਰਚੀ ਜਾਏ, ਇਹ ਵੀ ਸਾਡਾ ਸਿਸਟਮ ਨਹੀਂ।
ਹੂੰ
ਥੋੜ੍ਹਾ ਜਿਹਾ ਵਿਚਾਰਵਾਨ ਹੋਵੋ, ਅਤੇ ਮਹਾਰਾਜ ਨੇ ਸਾਨੂੰ ਵਿਚਾਰਵਾਨ ਹੀ ਬਣਾਇਆ ਵੀ ਵਿਚਾਰਵਾਨ ਆਪ ਹੋਵੋ ਅਤੇ ਆਪ ਫਿਰ ਆਪਣੇ ਜਿਹੜਾ ਦਸਵੰਧ ਦਾ ਪੈਸਾ ਹੈ ਉਹ ਚੰਗੇ ਥਾਂ ਲਾਓ।
ਹੂੰ ਠੀਕ।
ਇਹ ਸਾਨੂੰ ਦਾਤ ਦਿੱਤੀ ਗੁਰੂ ਮਹਾਰਾਜ ਨੇ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।